ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਹਰਜਿੰਦਰ ਸਿੰਘ ਕੇਸਰ ਸਿੰਘ ਵਾਲੀਆ ਇੱਕ ਬਹੁਤ ਹੀ ਪਿਆਰੀ ਰਚਨਾ ਲੈ ਕੇ ਆਇਆ, ਜੋ ਲਿਖੀ ਹੈ ਭੈਣ ਸਰਬਜੀਤ ਕੌਰ ਢਿੱਲੋਂ ਜੀ ਨੇ। ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਭੈਣ ਨੇ। ਸੁਣਿਓ ਜਰੂਰ, ਤੁਹਾਨੂੰ ਵੀ ਪਸੰਦ ਆਉਣਗੀਆਂ। ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ ਦੋਸਤੋ। ਖੁਦਗਰਜ਼। ਲੁਕ ਜਾਵਾਂ ਮੈਂ ਕਿਸ ਜਹਾਨ ਜਾ ਕੇ, ਲੁਕ ਜਾਵਾਂ ਮੈਂ ਕਿਸ ਜਹਾਨ ਜਾ ਕੇ, ਜਿੱਥੇ ਮੇਰੀ ਨਾ ਕੋਈ ਪਹਿਚਾਣ ਹੋਵੇ। ਹਰ ਕੋਈ ਹੋਵੇ ਅਣਜਾਣ ਮੇਰੇ ਲਈ, ਹਰ ਕੋਈ ਹੋਵੇ ਅਣਜਾਣ ਮੇਰੇ ਲਈ, ਸਭ ਤੋਂ ਵੱਖਰਾ ਓ ਜਹਾਨ ਹੋਵੇ। ਜਿੱਥੇ ਖੁਸ਼ ਰਹਾਂ ਆਪਣੇ ਆਪ 'ਚ ਮੈਂ, ਜਿੱਥੇ ਖੁਸ਼ ਰਹਾਂ ਆਪਣੇ ਆਪ 'ਚ ਮੈਂ, ਕੋਈ ਦਰਦਾਂ ਦਾ ਨਾ ਨਿਸ਼ਾਨ ਹੋਵੇ। ਸੁਪਨੇ ਦੇਖਣ ਬਸ ਅੱਖਾਂ ਆਪਣੇ ਲਈ, ਸੁਪਨੇ ਦੇਖਣ ਬਸ ਅੱਖਾਂ ਆਪਣੇ ਲਈ, ਨਾ ਕਿਸੇ ਹੋਰ ਦਾ ਕੋਈ ਧਿਆਨ ਹੋਵੇ। ਨਾ ਤੜਫ ਹੋਵੇ ਕਿਸੇ ਆਪਣੇ ਲਈ, ਨਾ ਤੜਫ ਹੋਵੇ ਕਿਸੇ ਆਪਣੇ ਲਈ, ਨਾ ਮਿਲਣੇ ਦੀ ਕੋਈ ਤਾਂਘ ਹੋਵੇ। ਮੈਂ ਵੀ ਬਣ ਜਾਵਾਂ ਖੁਦਗਰਜ਼ ਜਿੱਥੇ, ਮੈਂ ਵੀ ਬਣ ਜਾਵਾਂ ਖੁਦਗਰਜ਼ ਜਿੱਥੇ, ਖੁਦਗਰਜ਼ੀ ਦਾ ਐਸਾ ਜਹਾਨ ਹੋਵੇ, ਖੁਦਗਰਜ਼ੀ ਦਾ ਐਸਾ ਜਹਾਨ ਹੋਵੇ।